ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਦੌਧਰ ਜੀ, ਤਹਿਸੀਲ ਅਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਤੋਕੜ ਵਹਿੜਾਂ ਲੈ ਕੇ ਆਂਦੀਆਂ ਨੇ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਆਪਣਾ ਗੁਰਪ੍ਰਸਾਦ ਸਿੰਘ, ਪਿੰਡ ਦੌਧਰ ਗਰਬੀ, ਜ਼ਿਲ੍ਹਾ ਤੇ ਤਹਿਸੀਲ ਮੋਗਾ, ਨੇੜੇ ਗੁਰਦੁਆਰਾ ਪਾਤਸ਼ਾਹੀ ਛੇਵੀਂ ਤੇ ਪਹਿਲੀ ਪਾਤਸ਼ਾਹ, ਦੋ ਗੁਰਦੁਆਰੇ ਪਾਤਸ਼ਾਹੀਆਂ ਦਾ ਆਪਣੇ ਕੋਲੇ ਗੁਰਦੁਆਰਾ, ਉਹਦੀ ਮਗਰਲੀ ਸਾਈਡ ਆਪਣਾ ਘਰ ਆ, ਦੁਕਾਨ ਵੱਧ ਰੋਡ ਆ, ਨੇੜੇ ਬਾਬੇ ਕਾ ਹਸਪਤਾਲ ਪੈਂਦਾ।
ਠੀਕ ਠੀਕ ਹੈ ਜੀ।
ਨੇੜੇ ਪਿੰਡ ਆ ਗਏ ਆਪਾਂ ਨੂੰ ਦੁਕਾਨ ਵੱਧ, ਮੱਦੋ ਕੇ, ਢੁੱਡੀ ਕੇ, ਰਸੂਲਪੁਰ, ਲੋਪੋ, ਪੱਧਣੀ ਪੈਂਦਾ ਆਪਾਂ ਨੂੰ 10 ਕਿਲੋਮੀਟਰ।
ਠੀਕ ਹੈ ਜੀ।
ਮੋਗਾ ਪੈਂਦਾ ਆਪਾਂ ਨੂੰ 22 ਕਿਲੋਮੀਟਰ।
ਠੀਕ ਹੈ ਵੀਰੇ। ਦੋ ਨਗ ਆ ਜੀ?
ਦੋ ਆ ਜੀ।
ਇੱਕ ਨੰਬਰ ਤੋਂ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਜੀ ਇਹਦਾ?
ਇਹਦਾ ਹੀ ਸੂਆ ਪਹਿਲਾ ਹੀ ਆ, ਚੌਗੀ ਆ ਮੂੰਹੋਂ ਇਹ।
ਮੂੰਹ ਤੋਂ ਚਾਰ ਦੰਦ ਆ ਜੀ।
ਇਹ ਅੱਗਾ ਅਗਲੀ ਵੀਡੀਓ 'ਚ ਵੀ ਆਪਾਂ ਪਾਈ ਸੀ। ਇਹ ਨਾ ਥੋੜੀ ਜਿਹੀ ਢਿੱਲੀ ਹੋ ਗਈ ਸੀ।
ਅੱਛਾ ਜੀ।
ਮੰਗੀ ਮੈਥੋਂ ਬਹੁਤ ਲੋਕਾਂ ਨੇ, ਪਰ ਮੈਂ ਸਾਰਿਆਂ ਨੂੰ ਕਹਿ ਦਿੰਦਾ ਸੀ ਵਿਕ ਗਈ।
ਠੀਕ ਆ।
ਕਿ ਆਪਾਂ ਦੇਣੀ ਨਹੀਂ ਸੀ ਉਵੇਂ, ਕਿਉਂ ਆਪਾਂ ਐਵੇਂ ਕਿਸੇ ਤੋਂ ਲਾਂਭਾ ਲਈਏ।
ਠੀਕ ਆ।
ਹੁਣ ਇਹ ਪੂਰੀ ਸੈੱਟ ਆ।
ਠੀਕ ਆ।
ਇਹ ਮੈਥੋਂ ਨੁਹਾਈ ਗਈ ਭੁਰਾ ਕਰ ਠੰਡ ਮੰਨ ਗਈ ਸੀ।
ਠੰਡ ਮੰਨ ਗਈ ਸੀਗੀ।
ਹਾਂ,
ਠੀਕ ਆ ਜੀ। ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਇਹਦੇ ਥੱਲੇ ਹੁਣ ਬਰਾੜ ਸਾਹਿਬ ਪਹਿਲਾਂ ਤਾਂ 6 ਹੀ ਸੀ ਉਦੋਂ ਤਾਂ, ਹੁਣ ਇਹਦੇ ਥੱਲੇ 4 ਕਿਲੋ ਆ।
ਹਾਂਜੀ।
ਜਾਨੀ ਡੰਗ ਦਿਹਾੜੀ 'ਚ ਕਰ ਜੂਗੀ, ਹੋਰ 2-4 ਦਿਨਾਂ 'ਚ ਦੁੱਧ ਕਰ ਜੂਗੀ।
ਕੋਈ ਵੀ ਵੀਰ ਆਪਦੀ। ਠੀਕ ਆ। ਥਣਾ ਥੁਣਾ ਦੀ ਓਕੇ ਆ ਜੀ?
ਹਾਂ, ਥਣਾਂ ਦੀ ਓਕੇ ਆ।
ਤੋਰ ਕੇ ਦਿਖਾ ਦਿਓ ਜੀ।
ਮੂੰਹੋਂ ਚਾਰ ਦੰਦ ਆ।
ਠੀਕ ਆ ਜੀ। ਰੰਗ ਪ੍ਰਿੰਟ ਕਰਮ ਵਾਲੀ ਦਾ ਪੂਰਾ ਚੰਗਾ ਜੀ। ਬਾਕੀ ਬੱਚਾ ਹੀ ਆ ਵੀਰੇ, ਮੂੰਹ ਤੋਂ ਚਾਰ ਦੰਦ, ਫੇਸ ਕੁਆਲਿਟੀ ਵੀ ਸੋਹਣੀ ਆ ਜੀ। ਦੁੱਧ ਨੈਟ 4 ਕਿਲੋ ਆਪਦਾ ਜੋਖ ਕੇ ਲੈ ਜਾਓ, 2 ਟਾਈਮ, 4 ਟਾਈਮ, 6 ਟਾਈਮ, ਤਸੱਲੀ ਤੁਸੀਂ ਕਰਨੀ ਹੈ ਜੀ।
ਜੇ ਤਾਂ ਆਪਣੀ ਇਸ ਵੀਡੀਓ 'ਚ ਬੈਗੀ ਤਾਂ ਬੈਗੀ, ਨਹੀਂ 4 ਦਿਨ ਸਾਂਭ ਕੇ ਆਪਾਂ ਉਦੋਂ ਨੂੰ 6-7 ਕਿਲੋ ਇਹਨੇ ਫੇਰ ਕਰ ਜਾਣਾ, ਫੇਰ ਵੇਚ ਦਿਆਂ।
ਇਹ ਤਾਂ ਗੱਲ ਹੈ, ਦੁੱਧ ਸੇਵਾ ਦਾ ਹੀ ਹੁੰਦਾ ਜੀ, ਦੁੱਧ ਸੇਵਾ ਦਾ ਹੀ ਹੁੰਦਾ।
ਆਪਾਂ ਨੂੰ ਇਹ ਵੀ ਕੋਈ ਚੱਕਰ ਨਹੀਂ ਹੈ। ਦੁੱਧ ਸੇਵਾ ਦੇ ਇਹਨੇ ਕਰ ਜਾਣਾ 2-4 ਦਿਨਾਂ 'ਚ ਦੁੱਧ। ਸੈੱਟ ਆ ਹੁਣ ਇਹ।
ਠੀਕ ਆ। ਤੇ ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਆ ਉਹ ਵੀ ਦੱਸਿਓ ਜੀ।
ਜਾਇਜ਼ ਬਰਾੜ ਸਾਹਿਬ ਆਪਾਂ ਨੂੰ ਪਹਿਲਾਂ ਆਪਾਂ ਮੰਗਿਆ ਸੀ ਉਦੋਂ ਇਹਦਾ 22,000 ਤੇ 20 ਮੈਨੂੰ ਦਿੰਦੇ ਵੀ ਸੀ ਇਹਦਾ, ਤੇ ਹੁਣ ਆਪਾਂ 20 ਦੀ ਕੋਈ ਦੇ ਦਿਆਂਗੇ।
ਹਾਂਜੀ। 20 ਦੀ ਦੇ ਦਾਂਗੇ।
ਹਾਂ, ਬੱਛੀਆਂ ਦਾ ਮੁੱਲ ਹੀ ਆ 20-20 ਹਜ਼ਾਰ ਦਾ ਬੱਛੀਆਂ ਵਿਕੀ ਜਾਂਦੀਆਂ, ਤੇ ਮੂੰਹੋਂ ਚੌਗੀ ਆ, 4-5 ਕਿਲੋ ਦੁੱਧ ਵੀ ਦੇਈ ਜਾਂਦੀ ਆ।
ਠੀਕ ਆ ਜੀ।
ਦੁੱਧ ਨੇ 6-7 ਕਿਲੋ ਕਰ ਜਾਣਾ ਮੈਨੂੰ ਪਤਾ, ਪੂਰਾ ਮਈਆਂ ਦੇ ਦੁੱਧ ਵਰਗਾ ਦੁੱਧ ਆ।
ਦੁੱਧ ਵੀ ਸੰਘਣਾ ਹੋਊਗਾ ਹਨਾ। ਠੀਕ ਆ।
ਹਾਂ,
ਜਿਹੜੀ 2 ਨੰਬਰ ਵੈੜ ਆ, ਇਹਦਾ ਸੂਆ ਕਿੰਨਾ ਜੀ?
ਇਹਦਾ ਸੂਆ ਬਰਾੜ ਸਾਹਿਬ ਦੂਜਾ।
ਠੀਕ ਆ।
ਹਾਂਜੀ, ਇਹਨੂੰ ਸੂਈ ਨੂੰ ਹੋ ਗਏ 2 ਮਹੀਨੇ।
ਅੱਛਾ।
ਇਸ ਗੱਲ ਦਾ ਵੀ ਆਪਾਂ ਨੂੰ ਗਾਰੰਟੀ ਆ।
ਠੀਕ ਆ।
ਦੁੱਧ ਦੇ ਥੱਲੇ 10 ਕਿਲੋ ਆ।
ਫੇਰ ਇਹਦਾ ਇਹ ਵੀ ਆ, ਫੈਟ ਇਹਦੀ 6 ਆਉਂਦੀ ਆ, 6 ਇਹਦੀ ਫੈਟ ਨਾ ਹੋਵੇ, ਦੁੱਧ 10 ਕਿਲੋ ਆਪਾਂ 9 ਕਹਿ ਕੇ ਦੇਣੀ ਆ।
ਹੂੰ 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 ਹੂੰ
ਗਾਂ ਦੇ ਥਣ ਚ ਨੁਕਸ ਨਿਕਲ ਜੇ, ਗਾਂ ਚੋਂਦਿਆਂ ਤੋਂ ਪੈਰ ਹਲਾ ਜੇ, ਇੱਥੇ ਬੰਨ ਜੇ, ਅਗਲਾ ਪੈਸੇ ਲੈ ਜੇ ਆਪਦੇ।
ਹੂੰ ਇੰਨੀ ਗਾਰੰਟੀ ਆ।
ਆਪਣੀ ਇੰਨੀ ਗਾਰੰਟੀ ਆ ਇਹਦੀ।
ਠੀਕ ਆ।
ਤੇ ਚੁਆਈ ਆ ਇਹਦੀ ਇੱਕ ਨੰਬਰ ਦੀ, ਤੂੰ ਛੱਡ ਗੱਲਾਂ ਦੇ।
ਦੁੱਧ ਕਿੰਨਾ ਦੱਸਿਆ ਸੀ?
ਦੁੱਧ ਦੇ ਥੱਲੇ ਹੈ 10 ਕਿਲੋ, ਆਪਾਂ 9 ਹੀ ਕਹਿ ਕੇ ਦੇਣੀ ਆ।
9 ਮੰਨ ਕੇ ਦੇਣਾ। ਠੀਕ ਆ, ਤੋਰ ਕੇ ਦਿਖਾ ਦਿਓ।
ਹਾਂ
ਵੱਡੀ ਆ ਵੀਰੇ ਵੈੜ, ਕੋਈ ਐ ਛੋਟੀ ਨਹੀਂ। ਦੁੱਧ 10 ਹੀ ਨਿਕਲੂਗਾ, 9 ਮੰਨ ਕੇ ਲੈ ਜਿਓ, ਦੋ ਟਾਈਮ ਛੱਡ।
ਹਾਂ, ਤੇ ਫੈਟ ਹੋਊਗੀ 6।
ਠੀਕ ਆ, ਫੈਟ ਵੀ ਜ਼ਿਆਦਾ ਇਹਦੀ ਹੈ, ਡਰਦੀ ਆ ਨਾ ਥੋੜਾ ਜਿਹਾ।
ਹਾਂ ਹਾਂ, ਇਹ ਡਰਦੀ ਹੁੰਦੀ ਆ। ਬਸ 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 ਬਸ,
ਕੱਦ ਵੇਲ ਵਾਲੀ ਆ, ਕੋਈ ਆਈ ਵੀਰ ਛੋਟੀ ਮੰਨ ਕੇ ਨਾ ਆਵੇ। ਰੰਗ ਪ੍ਰਿੰਟ ਵੀ ਕਰਮ ਵਾਲੀ ਦਾ ਪੂਰਾ ਚੰਗਾ।
ਹਟ।
ਤੇ AI ਵਗੈਰਾ ਤਾਂ ਨਹੀਂ ਹੋਈ ਜੀ?
ਨਹੀਂ, ਇਹ ਬਣੀ ਨਹੀਂ ਹੈ ਜੀ।
ਠੀਕ ਆ ਵੀਰੇ।
ਆ ਜਾਓ,
ਬਾਕੀ ਥਣ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦੂੰਗਾ।
ਹਟ, ਦੇਖ
ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੋੜ ਛਾਂਗ ਭੋਰਾ ਵੀ ਨਹੀਂ ਜੀ ਇਹਦੇ ਹਨਾ।
ਹੈ ਜੀ, ਮਾੜਾ ਜਿਹਾ ਮੈਨੂੰ ਬੰਨ ਲੈਣ, ਜਮਾ ਹੀ ਨਹੀਂ ਹੈ।
ਇਹਦਾ ਛੋਟਾ ਜਿਹਾ ਭਾ।
ਇਹਦਾ ਭਾਅ ਬਰਾੜ ਸਾਹਿਬ ਆਪਾਂ 35,000 ਤਾਂ ਮੁੱਲ ਹੀ ਕਰ ਦਾਂਗੇ, ਚੱਲ ਹਜ਼ਾਰ ਖੰਡ ਛੋਟ ਛੱਪਾ ਕਰ ਦਾਂਗੇ।
ਠੀਕ ਆ, 35,000 ਰੁਪਏ ਚ ਮਾਣ ਤਾਣ ਹੋ ਜਾਊਗਾ।
ਹਾਂ, ਹੋ ਜਾਊਗਾ, ਹੋ ਜਾਊਗਾ।
ਠੀਕ ਆ ਜੀ। ਤੇ ਬਾਕੀ ਮੱਝ ਹੀ ਆ।
ਇੱਕ ਕਿਸਮ ਦੀ ਮੈਂ ਹੀ ਆ, ਤੂੰ ਮੰਨ ਲਾ ਵੀ ਜੇ ਮੈਂ 6 ਫੈਟ ਵਾਲੀ ਲੈਣੀ ਹੋਵੇ ਅੱਜ 10 ਕਿਲੋ ਦੁੱਧ ਵਾਲੀ, ਬਾਹਲਾ ਨਹੀਂ ਤਾਂ 80,000 ਦੀ ਤਾਂ ਹੈਗੀ ਆ।
ਬਾਹਲੀ ਆਊ ਜੀ, ਵੱਧ ਆਊਗੀ, 80 ਤਾਂ ਕਿਤੇ ਗਿਆ ਹੀ ਨਹੀਂ ਗਾ।
ਅੱਬਲ ਤਾਂ ਉਹ ਤੋਂ ਵੱਧ ਆਊ, ਨਹੀਂ 80 ਦੀ ਤਾਂ ਹੈਗੀ ਹੈਗੀ ਆ, ਗਿਆ ਨਹੀਂ। ਪਰ ਇਹ ਇੱਕ ਕਿਸਮ ਦੀ ਮੈਂ ਹੀ ਆ।
ਠੀਕ ਆ।
ਇਰਾਦਾ ਸਾਡਾ ਹੋ ਗਿਆ ਸੀ ਇਹਨੂੰ ਨਾ ਵੇਚਣ ਦਾ ਹੀ।
ਹੂੰ
ਉਹ ਆਪਣੀ ਘਰ ਦੀ ਵਹਿੜ ਆ, ਘਰ ਵਿਚਾਲੇ ਜਿਹੜੀ ਖੜੀ ਆ।
ਹੂੰ
ਕੁੜੀ ਜਾਂਦੀ ਵੀ ਆਪਾਂ ਵੇਚਣੀ ਨਹੀਂ ਪਾਪਾ, ਇਹਦੀ ਫੈਟ ਬਹੁਤ ਆਉਂਦੀ ਆ, ਮੱਖਣੀ ਬੜੀ ਨਿਕਲਦੀ ਆ, ਆਪਾਂ ਇਹਨੂੰ ਹੀ ਰੱਖ ਲੈਣਾ।
ਅੱਛਾ। ਹੂੰ
ਉਹ ਮੈਂ ਕਿਹਾ ਮੱਖਣੀ ਵਾਲੀਆਂ ਤਾਂ ਹੋਰ ਆਈ ਜਾਣੀਆਂ ਇੱਥੇ ਤਾਂ, ਪਤਾ ਕਿਹੜੀ ਕਿਹੜੀ ਨੂੰ ਰੱਖਾਂਗੇ।
ਇਹਦਾ ਮੱਖਣੀ ਚੱਲੀ ਜਾਣੀ ਆ। ਠੀਕ ਆ।
ਗੱਲ ਉਹ ਆ ਜਾਣੀ ਉਹ ਇੱਕ ਗੱਲ ਆ ਵੀ ਨਿਰਾ ਹੀ ਧਰਮ ਨਾਲ ਮੈਂ ਦੇ ਦੁੱਧ ਵਰਗਾ ਦੁੱਧ ਆ, ਜਮਾਂ ਸਿਰਾ ਹੀ ਆ।
ਠੀਕ ਆ। ਠੀਕ ਹੈ ਜੀ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।